ਹਾਂਜੀ ਤੇ ਮਿੱਤਰੋ, ਕੀ ਹਾਲ ਚਾਲ ਜੇ? I hope ਤੁਸੀਂ ਸਾਰੇ ਠੀਕ ਹੋਗੇ ਤੇ ਮੈਂ ਵੀ ਠੀਕ ਆ। ਜਿੱਦਾਂ ਤੁਹਾਨੂੰ ਪਹਿਲਾਂ ਪਤਾ ਹੀ ਕਾਈਟ ਸੀਜ਼ਨ ਚੱਲਣ ਦਾ ਵਾ ਤੇ ਆਹ ਆਪਣੀਆਂ ਕੁਝ ਕਾਈਟ ਰਹੀ ਆ। ਆਹ ਆਪਣੇ ਕੋਲ ਹੈਗੇ ਆ ਤਿੰਨ ਪੀਸ ਸੇਮ ਆ ਤੇ ਉਹ ਦੋ ਵੱਖਰੀ ਆ, ਕਿਉਂਕਿ ਆਪਣੇ ਨਾਲ ਹਲੇ ਗੱਟੂ ਮਿਲਣ ਦੇ ਆ ਤੇ ਨਾ ਹੀ ਹਲੇ ਪਤੰਗਾਂ ਮਿਲਣ ਦੇ ਚੱਜ ਦੀਆਂ। ਤੇ ਇੱਕੋ ਵਾਰੀ ਕਿਤੇ ਜਾਵਾਂਗੇ, ਜੇ ਤੇ ਬਟਾਲੇ ਸ਼ਹਿਰ ਜਾਵਾਂਗੇ, ਸ਼ਾਪਿੰਗ ਕਰਕੇ ਆਵਾਂਗੇ, ਨਾਲ ਕਾਈਟ ਵੀ ਨਾਲ ਗੱਟੂ ਵੀ ਵੇਖਾਂਗੇ। ਤੇ ਨਾਲ ਆਪਣੇ ਭਰਾ ਵਾ ਲੋਲਾ ਵੀਰ। ਲੋਲੇ ਭਾਜੀ, ਕਹਿਣਾ ਚਾਹੁੰਦੇ ਕੁਝ?
ਅਸੀਂ ਕੁੱਖ ਨਹੀਂ ਕਹਿਣਾ ਚਾਹੁੰਦੇ, ਆਪਾਂ ਲਾਉਣ ਲੱਗੇ ਆ।
ਕਿਹੜਾ?
ਕਸਟਮ।
ਕਸਟਮ। ਅੱਜ ਹੋਊਗੀ ਸਾਡੀ ਵਰਸਿਸ, ਮੇਰਾ ਖੱਟਾ ਗੱਟੂ ਤੇ ਲੋਲੇ ਵੀਰ ਦਾ ਲਾਲ। ਤੇ ਅੱਜ ਵੇਖਾਂਗੇ ਕੌਣ ਗੁੱਡੇ ਵਰਦਾ। ਆਪਣੇ ਕਿੰਨੇ ਗੁੱਡੇ? ਪੰਜ ਤੇ ਛੇ? ਪੰਜ ਵਾ ਤੇ ਚਾਰ, ਦੋ ਦੋ ਕਰ ਲਾਂਗੇ ਚਾਹੇ ਤੇ ਇੱਕ ਜਿਹਨੂੰ ਮਤਲਬ ਵੇਖ ਲਾਂਗੇ ਆਪਣਾ ਹਿਸਾਬ ਕਿਤਾਬ ਲਾ ਕੇ।
ਜਿਹਨੇ ਵੱਧ ਉੱਡ ਦਿੱਤੀ ਆਪਾਂ।
ਦੋ ਤੇਰੇ, ਦੋ ਮੇਰੇ, ਠੀਕ ਆ। ਇੱਕ ਜਿਹੜਾ ਵਧਿਆ ਉਹਨੂੰ ਇੱਕ ਮੌਕਾ ਦਿੱਤਾ ਜਾਊਗਾ। ਤੇ ਬਾਕੀ ਬੰਦੇ ਦੋ ਤਿੰਨ ਹੋਰ ਆਉਂਦੇ, ਉਹਨਾਂ ਨੂੰ ਉਡੀਕਣ ਦੇ ਆ। ਬਾਕੀ ਮਾਹੌਲ ਚੈੱਕ ਕਰ ਲਓ, ਨਾ ਕੋਈ ਹਵਾ ਵਗਣ ਦੀ ਤੇ ਨਾ ਹੀ ਕੋਈ ਪਤੰਗ ਵਧਣ ਦੀ। ਪਹਿਲਾਂ ਵੱਧਦੀ ਆ, ਜਦੋਂ ਆਪਾਂ ਵਧਾਉਣੀ ਹੁੰਦੀ ਉਦੋਂ ਕੋਈ ਪਤੰਗ ਨਹੀਂ ਵੱਧਦੀ। ਆਹ ਲੱਗੀ ਜੇ ਇੱਕ ਸਿਖਰਾਂ ਤੇ। ਹੈਂ ਲੋਲੇ ਵੀਰ, ਜਦੋਂ ਆਪਾਂ ਵਧਾਉਣੀ ਹੁੰਦੀ ਉਦੋਂ ਕੋਈ ਵੱਧਣੀ ਨਹੀਂ ਪਤੰਗ ਵੀ।
ਹਾਂ, ਸਾਡੇ ਉੱਠ
ਤੇ ਨਹੀਂ ਤੇ ਬਾਕੀ ਆਹ ਕੁਝ ਆਪਣਾ ਅੱਜ ਪਤੰਗ। ਤੇ ਹੁਣ ਮਿੰਟੋ ਮਿੰਟ ਵਰਸਿਸ ਸ਼ੁਰੂ ਕਰੀਏ। ਵਰਸਿਸ ਅੱਜ ਮੇਰੇ ਤੇ ਲੋਲੇ ਵੀਰ ਦੇ ਵਿੱਚ।
ਹਾਂਜੀ।
ਚਾਹੇ ਤਾਂ ਦੇਖਦੇ ਕੀ ਮਾਹੌਲ ਚਾਲ ਆ। ਜੁੜੇ ਰਹੋ ਵਲੋਗ ਦੇ ਨਾਲ, ਵਧੀਆ ਲੱਗੂ ਲਾਈਕ ਕਮੈਂਟ ਸਬਸਕ੍ਰਾਈਬ ਕਰ ਦਿਓ, ਚੈਨਲ ਨੂੰ ਸ਼ੇਅਰ ਵੀ ਕਰ ਦਿਆ ਕਰੋ ਯਾਰ। ਮਿੱਤਰੋ, ਇੱਕ ਹੋਊਗਾ ਲੋਲੇ ਵੀਰ ਦਾ ਆਹ ਵਾਲਾ ਤੇ ਇੱਕ ਉਹ ਵਾਲਾ ਨੀਲਾ ਤੇ ਮੇਰਾ ਇੱਕ ਵਾਈਟ ਤੇ ਇੱਕ ਆਹ ਵਾਲਾ। ਡਨ ਕਰਾ ਦਾਂਗੇ। ਦੱਸ ਲੋਲੇ ਵੀਰ।
ਓਕੇ ਰਿਪੋਰਟ ਕਰਾ ਦਾਂਗੇ।
ਤੇ ਬਾਕੀ ਯਾਰ ਹਾਲਤ ਥੋੜੀ ਜਿਹੀ ਇਗਨੋਰ ਕਰੋ, ਮੈਂ ਆਇਆ ਨਹਾ ਕੇ ਤੇ ਵਾਲ ਹਲੇ ਥੋੜੇ ਸੈੱਟ ਮੈਟ ਜਿਹੇ ਹੋਣ ਵਾਲੇ ਆ, ਕਿਉਂਕਿ ਹਲੇ ਮੈਂ ਵਾਲ ਕਟਾ ਕੇ ਆਇਆ ਵਾ ਤੇ ਮੈਂ ਮਿੰਟੋ ਮਿੰਟ ਮੈਂ ਰਾਤ ਪੈਣੀ, ਦਿਨ ਢਲਣੀ ਵਾਲਾ ਵਾ ਤੇ ਮੈਂ ਪਹਿਲਾਂ ਵਲੋਗ ਬਣਾ ਲਈਏ।
ਹਾਂ ਯਾਰ, ਠੰਡ।
ਕਿਉਂ ਲੋਲੇ ਵੀਰ?
ਹਾਂਜੀ।
ਹਾਂਜੀ, ਚੱਕੋ ਚਾਣਾ ਸੰਤਰੇ ਤੇ ਪਾਓ ਤਲਾਵਾਂ ਤੇ ਮਿੰਟੋ ਮਿੰਟ ਤੁਹਾਡੀ ਵੱਢਦਾ ਮੈਂ ਤਾਂ ਅੱਜ ਯੈਸ ਕਰਾ ਦਾਂਗੇ ਵਲੋਗ 'ਚ। ਵੱਢਣੀ ਤੂੰ ਮੇਰੀ ਤੇ ਮੈਂ ਵੱਢੂ ਤੇਰੀ?
ਮੈਂ
ਮੈਂ ਹੀ ਜਿੱਤਣਾ, ਤੈਨੂੰ ਪਤਾ ਉਸਤਾਦ ਨਹੀਂ ਜਿੱਤਦੇ ਹੁੰਦੇ, ਸਾਰਿਆਂ ਨੂੰ ਪਤਾ ਜਿੱਦਾਂ ਜੀ।
ਆਪਾਂ ਉਸਤਾਦ ਨੂੰ ਹਰਾ ਦਿੰਦੇ ਹੁੰਦੇ ਆ।
ਇਹ ਤੁਹਾਡਾ ਵਹਿਮ ਜੀ, ਉਹਨੇ ਕੱਢਾਂਗੇ ਆਪਾਂ ਵੀ। ਤੇ ਮਿੰਟੋ ਮਿੰਟ ਤਲਾ ਪਾ ਯਾਰ। ਤੁਹਾਡੀ ਇੰਨੀ ਕਮਜ਼ੋਰੀ ਦਾ ਕੀ ਆ, ਕੀ ਨੁਕਸਾ ਹੈ ਤੁਹਾਡੀ ਕਮਜ਼ੋਰੀ ਦਾ?
ਦੇਖਾ ਕਮਜ਼ੋਰ।
ਹੈ?
ਉਹ ਲਾਲ ਤੁਹਾਨੂੰ ਦੱਸਣ ਵਾਲਾ ਨਹੀਂ ਆ।
ਤੇ ਹੁਣ ਲੋਲੇ ਵੀਰ ਨੂੰ ਦੋ ਪਤੰਗਾਂ ਦਿੰਨੇ ਆ ਤੇ ਲੋਲਾ ਵੀਰ ਜਾਊ ਉਹ ਕੋਠੇ ਤੇ, ਆਪਾਂ ਰਵਾਂਗੇ ਆਹ ਵਾਲੇ ਤੇ।
ਮੇਰੇ ਲਈ ਤਾਂ ਇੱਕੋ ਕਾਫੀ ਆ।
ਕੀ?
ਇੱਕੋ ਕਾਫੀ ਮੇਰੇ ਲਈ ਤੇ।
ਅੱਛਾ, ਹੁਣ ਇਹ ਵੇਖੀ ਤੇਰੀ ਗੁੱਡੀ ਕਹਿਣ ਜਾਂਦਾ। ਲੈ ਆ ਭਰਾ ਆਪਣਾ ਦੂਜਾ ਗੁੱਡਾ ਜਿਹੜਾ ਖੜਨਾ ਵਾ, ਵਾਈਟ ਰਹਿਣ ਤੇ ਨੀਲਾ ਲੈ ਜਾ ਖੜਨਾ ਤੇ।
ਨੀਲਾ ਖਿੱਚ
ਹੁਣ ਆਹ ਤੁਹਾਡੇ ਭਰਾ ਦੇ ਦੋ ਰਹਿ ਗਏ ਆ ਤੇ ਯੈਸ ਕਰਾ ਦਾਂਗੇ। ਮੈਂ ਵੀ ਤਲਾਵਾਂ ਪਾਵਾਂ ਤੇ ਫਿਰ ਵਲੋਗ ਤੁਹਾਨੂੰ ਦਿਖਾਉਂਦੇ ਆ। ਆਪਣੇ ਕੈਮਰਾਮੈਨ ਆ ਗਏ ਜੇ। ਭਾਈ ਦੱਸੋ ਕੁਝ, ਇੰਨੀ ਲੇਟ ਦਾ ਕੀ ਵਜ੍ਹਾ ਜੇ? ਇੱਧਰ ਨੂੰ ਬੋਲ।
ਵਜ੍ਹਾ ਨਹੀਂ ਪਤਾ ਬਸ।
ਚੱਲ ਫਿਰ ਆਲਾ ਵਲੋਗ ਬਣਾ ਫਿਰ।
ਭਾਜੀ।
ਲਓ ਵੀ ਮਿੱਤਰੋ, ਇੱਧਰ ਨੂੰ ਕਰ। ਲਓ ਵੀ ਮਿੱਤਰੋ, ਪਹਿਲਾਂ ਆਪਾਂ ਵਧਾਵਾਂਗੇ ਆਪਣਾ ਮੱਛਾ ਤੇ ਲੋਲੇ ਦੇ ਲਾ ਦਾਂਗੇ ਕੱਸਾ। ਵਾਹ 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 ਵਾਹ। ਨਾ ਤੰਦ ਕਿੱਥੇ ਗਿਆ ਵਾ? ਭਾਜੀ ਤੁਸੀਂ ਜਿੱਥੇ ਮਰਜੀ।
ਮਾੜਾ ਲਾਗੇ ਵੀ ਆ ਸਕਦੇ ਭਾਈ ਸਾਡੇ, ਦੂਰ ਵੀ ਜਾ ਸਕਦੇ ਜੀ, ਇਹ ਤੁਹਾਡੀ ਮਰਜ਼ੀ ਹੈ। ਵੀਡੀਓ ਸਾਫ਼ ਹੁੰਦੀ ਇੱਧਰੋਂ ਪੂਰੀ ਵੜਦੀ ਆ ਫਿਰ ਲੋਲੇ ਦੀ।
ਵੜ ਦੋ ਭਾਜੀ।
ਲਓ ਵੀ ਮਿੱਤਰੋ, ਪਹਿਲਾ ਗੁੱਡਾ ਚੜਾ ਲਿਆ, ਉਧਰ ਲੋਲੇ ਵੀ ਇੱਦਾਂ ਵੀ ਦਿਖਾ ਦਿਓ ਮਾੜਾ ਜਿਹਾ।
ਓ ਜੀ।
ਤੇ ਜ਼ੂਮ ਕਰਦੀ ਉਹ ਪੇਚੇ ਪਊਗੇ ਉਹ।
Okay okay sir.
ਹਾਂ ਲਓ ਮਿੱਤਰੋ, ਪਹਿਲੀ ਗੁੱਡੀ ਆਪਣੀ ਵੱਧ ਗਈ ਤੇ ਹੁਣ ਲੋਲੇ ਲੱਥੂਗੀ। ਪਤੰਗਾਂ ਦਿਖਾ ਦੇ ਇੱਕ ਵਾਰੀ ਕਿੰਨੀਆਂ ਵਧਣ ਆਪਣੇ ਪਿੰਡ।
ਪਤੰਗਾਂ ਤੇ ਵਾਧੂ ਆ।
ਪਹਿਲਾਂ ਨਹੀਂ ਵਧਣ ਦੀਆਂ ਕੋਈ, ਹਵਾ ਲੱਗਣ ਨਹੀਂ ਡਈ, ਇਹਨੂੰ ਤਾਂ ਲੱਗਣ ਨਹੀਂ ਡਈ। ਆ ਗਿਆ ਵਾ ਵੀ।
ਅਭੀ ਆ ਗਿਆ ਮੋਟੀ ਬੈਂਸ ਜੀ।
ਹਾਂ।
ਹੁਣ ਲੱਗਾ ਪੇਚਾ।
ਜ਼ੂਮ ਕਰਕੇ ਰੋਜ਼ ਜਾ ਕਰਦਾ ਤੇਰਾ ਗੂੰ, ਰੁਕ ਜਾ।
ਆ ਹੀ ਆ ਗਿਆ ਲੋਲਾ ਵੀਰ। ਇੱਧਰ ਵੀ ਵੱਧ ਗਿਆ।
ਉਸਤਾਦ ਖਿੱਚੀ ਖਿੱਚੀ ਕਹਿੰਦਾ ਖਿੱਚੀ ਚੈੱਕ ਕਰਾ ਇੱਕ ਵਾਰੀ ਉਹਨਾਂ ਨੂੰ।
ਖੱਬਾ।
ਖਿੱਚੀ।
ਖੱਬੂ ਹੈਗਾ ਤੂੰ।
ਉਹ ਗੁੱਡਾ ਦਿਖਾ ਆ।
ਆ
ਹਾਏ, ਚਲਾਉਂਦਾ ਆਉਂਦੀ ਹੁੰਦਾ ਹੂੰ।
ਯਾਰ ਮੈਂ ਨਿੱਕੇ ਹੁੰਦੇ ਤਾਂ ਮੈਨੂੰ ਆਦਤ ਜੀ ਪੈ ਗਈ।
ਖਿੱਚੀ ਖੱਬੂ ਏ।
ਲਾ ਡਰ ਗਿਆ ਓਏ, ਲਾ ਖਿੱਚੀ ਨਹੀਂ ਲਾਉਣੀ
ਆ ਲੋਲੇ ਵੀਰ ਦੀ ਗੁੱਡੀ।
ਯਾਰ ਬੜਾ ਭੱਜ ਭੱਜ ਭੱਜਦਾ ਪਾਈਆਂ ਇਹਨੂੰ।
ਤੇ ਮਿਲਦਾ ਹੀ ਨਹੀਂ ਤੇ ਮੈਂ ਕਰਾਂ ਇੱਥੋਂ ਕੋਈ ਚੱਜ ਦਾ
ਚਲਾ ਤੂੰ ਹੁਣੇ ਲੈ ਕੇ ਆਉਣਾ, ਵੇਖੀ।
ਓਏ
ਹੈ।
ਪੈਸੇ ਫੜਾ, ਹੁਣੇ ਲੈ ਆਉਣਾ।
ਲੱਗਾ ਲੱਗਾ ਪੇਚਾ ਫੇਰ।
ਲੈ ਲੈ।
ਏ ਲੱਗੀ ਲੱਗੀ ਲੋਲੇ ਨੂੰ।
ਉਹ ਲੈ ਫਾੜ ਗਿਆ ਈ।
ਇੱਧਰ ਆ ਲੈ ਇਹ ਚੁੱਕ।
ਹਰੇ ਹਰੇ
ਥੱਲੇ ਸੁੱਟੀ ਜਾਣ ਡਿਆ ਤੂੰ ਤੇ ਵਾ। ਆ ਗਿਆ ਈ।
ਲੈ ਉਹ ਕੀ ਆ?
ਹੁਣ ਦੰਦ ਕੱਢ ਕੇ ਵਿਖਾਈ ਜਾਂਦਾ ਇਹਨੂੰ।
ਖਿੱਚ ਲੈ। ਇਹ ਕੀ ਆ?
ਉਹ ਡਿੱਗਾ ਹੀ ਮੁੰਡੇ ਨੀ।
ਲਓ ਵੀ ਮਿੱਤਰੋ, ਆਪਣੀ ਜਿੱਦਾਂ ਗੁੱਡੀ ਹੋ ਗਈ ਬੋ, ਹੁਣ ਦੂਜਾ ਮੌਕਾ ਦਵਾਂਗੇ ਵੀਰ ਨੂੰ। ਆ ਵੀਰ ਨੂੰ ਮੌਕਾ ਦਵਾਂਗੇ। ਚੱਲ ਉਧਰ ਗੁੱਡੀ ਵਧਾ ਜਾ ਕੇ।
ਉਹ gattu ਨਾ ਯਾਰ ਪਈ ਆ।
ਉਹ ਵਧਾਉਣੀ ਤੇ ਵਧਾ ਲਾ, ਚਾਹੀਦਾ ਵੀ ਨਹੀਂ ਮਿਲਣੀ।
ਮੈਂ ਤਾਂ ਆਪ ਰੱਖੀ ਯਾਰ, ਮੈਨੂੰ ਐਵੇਂ ਸੱਦਿਆ
ਨਹੀਂ ਉਹਨੂੰ ਲਾਉਣ ਦੇ ਯਾਰ, ਤੂੰ ਵੀ ਬੱਚਾ ਹੈ ਨਾ। ਕੋਈ ਨਹੀਂ, ਉਹ ਲੈ ਐਵੇਂ ਲੈ ਨਵਾਂ ਨਵਾਂ ਹੀ ਨਾ।
ਆ ਕੱਟਾ ਵਾ।
ਲਓ ਵੀ ਮਿੱਤਰੋ, ਅੰਕੁਸ਼ ਵੀਰ ਦਾ ਪਹਿਲਾ ਹੀ ਪਤੰਗ ਪਰਿਆ ਓਏ। ਚੱਲ ਮਿੱਠਿਆ, ਤੇ ਹੋਰ ਕੀ ਹੈ, ਪਾਟਣਾ ਨਹੀਂ ਚਾਹੀਦਾ,
ਉਹ ਵੀ ਤਾਂ ਫੁੱਦੂ ਸਮਝਿਆ ਹੁੰਦਾ ਕੀ ਸਰਦਾਰ। ਪਤਾ ਨੀ ਗੁੱਡੇ ਕਿੱਥੋਂ ਲੈਣ ਤੇ ਆ।
ਪਾਟਣਾ ਨਹੀਂ ਚਾਹੀਦਾ।
ਆਪਣੇ ਅੱਗੇ ਤਾਂ ਗਈ ਜੇ।
ਤੇਰੇ ਵਰਗੇ ਨਹੀਂ ਨਾ ਲੱਭੇ ਹੁਣ ਗੋਲੂ ਮੋਲੂ ਜੇ, ਕਿੱਥੋਂ ਲਿਆਵਾ ਤੇਰੇ ਅੱਗੇ?
ਲੈ ਆ ਇੱਧਰ ਲਿਆ, ਮੈਂ ਤੈਨੂੰ ਪੈਸੇ ਉਹ ਸੁਰਮਾ ਨੀ ਮੈਂ ਪਾਇਆ।
ਸੁਰਮਾ ਵੀ ਪਾਇਆ। ਹਾਂ, ਲੈ ਓਏ ਇਹਨੂੰ ਵੇਖ ਲੋ, ਫਾਟਣਾ ਨਹੀਂ ਚਾਹੀਦਾ ਗੁੱਡਾ। ਲੈ
ਇਹ ਚੜਨਾ ਇਹ ਉਸਤਾਦ ਦੇ ਹੱਥ ਲੱਗਣਗੇ ਨਾ,
ਇਹ ਵੀਰ ਨਹੀਂ ਚੜਾ ਸਕਦੇ, ਤੁਸੀਂ ਨਹੀਂ ਚੜਾ ਸਕਦੇ।
ਤੇ ਉਸਤਾਦ ਦੇ ਹੱਥ ਲੱਗਣਗੇ ਨਾ।
ਕੀ ਗੱਲ ਆ? ਉੱਧਰ ਪੇਚਾ ਲਾ। ਕੋਈ ਨਹੀਂ ਤੇਰਾ ਕਰਦਾ ਇੱਕ ਮਿੰਟ।
ਲੈ ਲੈ ਖਾਈ ਯਾਰ, ਲੈ ਲੈ ਦਿਖਾਈ।
ਲਓ ਮਿੱਤਰੋ, ਆਪਣੀ ਪਤੰਗ ਵੱਧ ਗਈ ਹੈ। ਅੰਕੁਸ਼ ਵੇਖ ਲੈਣੇ, ਤੂੰ ਵੜ ਸਕਦਾ ਭਲਾ ਉਹਦੀ ਹੈ? ਓਏ ਵਧਾ ਕੇ ਲਾਉਣੇ ਹੀ ਆ। ਹਾਂ, ਉਹ ਆਪਣੀ ਕਾਈਟ ਗਈ ਦੂਜੀ ਵੱਧ ਤੇ ਲੋਲੇ ਵੀਰ ਦੀ ਹਲੇ ਪਹਿਲੀ ਆ, ਤੇ ਸਾਨੂੰ ਜਿਹੜੀ ਤੀਜੀ ਪਤੰਗ ਉਹ ਵੀ ਸ਼ਾਇਦ ਸਾਨੂੰ ਮਿਲੂਗੀ। ਤੇ ਚੱਲ ਖਿੱਚੀ ਰਹਿਣ ਦੇ, ਘੁੰਮੂ ਹੀ ਆ। ਨਹੀਂ ਰਹਿਣ ਦੇ, ਢਿੱਲਾ ਦੇ। ਉਹਨੇ ਢਿੱਲ ਹੀ ਬੜੀ ਦੇਤੀ ਆ। ਦੇ ਵੱਟ ਕੇ। ਆ ਗਈ ਆ। ਆਏ ਹਾਏ ਹਾਏ, ਉਹ ਫੜ ਲਈ ਉਹਨੇ ਫੇਰ, ਉਹਨੇ ਫੇਰ ਫੜ ਲਈ ਆ। ਚੱਲ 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 ਚੱਲ, ਫੇਰ ਵੱਢਣੀ ਆ। ਓਏ ਚੀਕ ਮਾਰਨੀ ਜ਼ੋਰ ਦੀ। ਚੱਲ ਆ ਗਈ ਆਪਣੀ, ਫੜ ਓਏ। ਉਹ ਬੰਦਾ ਹੀ ਆ। ਫੜ ਲਈ, ਫੜ ਲਈ, ਫੜ ਲਈ, ਫੜ ਲਈ, ਫੜ ਲਈ, ਫੜ ਲਈ, ਫੜ ਲਈ। ਲੈ ਮਿੱਤਰੋ, ਆਪਣੀ ਫੇਰ ਤੀਜੀ ਟਰਾਈ ਹੁਣ ਮੈਂ ਲਊਗਾ। ਹੁਣ ਮੇਰੀ ਵੀਡੀਓ ਠੀਕ ਆ।
ਉਹ ਜੀ ਵੰਸ਼ਵੀਰ ਦੀ ਵਾਰੀ ਹੁਣ।
ਉੱਚੀ ਬੋਲਿਆ ਕਰ।
ਵੰਸ਼ਵੀਰ ਦੀ ਵਾਰੀ ਹੁਣ, ਉੱਚੀ ਬੋਲਿਆ। ਲੈ ਚੜ ਗਈ ਉਹ।
ਲੈ
ਚੜਿਆ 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 ਚੜਿਆ।
ਹਵਾ ਹੀ ਨਹੀਂ ਲੱਗਣ ਦੀ।
ਲੋਲਾ ਤੇ ਚਲ ਗਿਆ ਜੀ। 2 ਘੰਟੇ ਹੋ ਗਏ ਆ, ਅਜੇ ਤੱਕ ਗੁੱਡਾ ਨਹੀਂ ਵਧਣ ਡਿਆ।
ਮਾਮਾ ਗੁੰਝਲੇ ਪੈ ਗਿਆ, ਆਹ ਦਿਖਾ ਇੱਕ ਵਾਰੀ।
ਆਏ ਇੱਧਰ ਇਹਨੇ ਜੰਗਲ 'ਚ ਮੰਗਲ ਲਾਤਾ ਵਾ।
ਹਾਏ ਬਾਂਹ ਥੱਕ ਗਈ ਓ।
ਇੰਨੀ ਘਰੇ ਚੜੀ ਵੇਖ ਲੋ।
ਤੇ ਵਿਆਹ ਵਧਾਉਣ
ਉਧਰ ਭਈਆ ਵੀ ਬੁੱਕਣ ਡਿਆ ਪੂਰਾ ਹੀ। ਆਏ ਆਏ,
ਛੱਡ ਦੇ।
ਇੱਧਰ ਆਪਣੀ ਵੀ ਕਾਈਟ ਫਲਾਈਂਗ ਚੜ ਗਈ ਆ।
ਪੇਚੇ ਦਿਖਾ, ਪੇਚੇ।
ਏ ਹੱਥੋਂ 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 ਹੱਥੋਂ, ਇਹ ਆ ਗਈ, ਚੱਲੀ ਹੱਥੋਂ ਦੀ।
ਉਹ ਫਿੱਟ ਘੱਟਾ ਤੇਰਾ। ਆ ਗਈ ਆ।
ਆ ਗਈ ਓ।
ਆਈ ਉਧਰ ਵਿਖਾ।
ਚੱਲੀ ਚੱਲੀ ਹੱਥੋਂ।
ਐਡੀ ਛੇਤੀ ਨਹੀਂ। ਉਹ ਲੋਟ ਵੀ ਛੱਡੇ, ਉਧਰ ਵਿਖਾ ਉਹਨਾਂ ਚਿਹਰੇ।
ਲੋਟੂ ਵੀ ਛੱਡੇ। ਆਈ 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 ਖਿੱਚੀ, ਆਈ ਖਿੱਚੀ।
ਉਹ ਲੈ ਬੰਦ ਨਾ ਕਰੀ ਵੀਡੀਓ ਬਸ।
ਅੱਗੇ ਹੋ ਗਏ। ਉਹ ਖਿੱਚੀ ਵਿਖਾ ਆਪਣੀ ਮਾੜੀ ਜੀ ਖੱਬੂ ਹੱਥ ਵਾਲੀ। ਆਏ ਆਏ, ਖਿੱਚੀ ਵੇਖਿਓ ਹੁਣ ਬਾਬਿਓ। ਏ ਏ ਆਏ,
ਲੈ
ਹੁਣ ਜਾਣੀ ਹੈ ਉਹਦੀ। ਬਸ ਇਹ ਦੇ ਦੇ ਕਰ।
ਛੱਡ ਛੱਡ ਰੋਜਾ ਰੋਜਾ।
ਉਹ ਪਾੜ ਗਈ ਗੁੱਡੀ।
ਛੱਡੀ ਛੱਡੀ ਛੱਡ ਲੈ। ਜਾ ਕੱਢੀ ਯਾਰ ਉੱਤੇ ਹੋ ਗਏ।
ਤੇ ਅੜ ਗਈ ਗੁੱਡੀ।
ਯਾਰ ਤਾਂ ਹੋ ਕੇ ਬਣਾ। ਉਹ ਆ ਗਈ।
ਆਵੇ ਆ ਗਈ ਓਏ, ਆਪੇ ਨਿਕਲ ਆਈ।
ਉਹ ਕੰਨੀ ਦੇ
ਆ ਹੁਣ ਚੜਾ ਲਈ ਫੇਰ ਭਈਏ ਨੇ ਤੇ ਹੁਣ ਵੇਖਿਓ ਉਹ ਗੁੱਡੀ ਨਾਲ ਪੇਚਾ ਪੈਣਾ।
ਛੱਡ ਦੇ,
ਏ ਆ ਜਾ ਆ ਜਾ ਆ ਜਾ ਆ ਜਾ, ਦਰਾ ਵੀ ਚੜ੍ਹਨ ਲੱਗੀ।
ਛੱਡ ਦੇ, ਛੱਡ ਦੇ ਯਾਰ।
ਹਾਏ ਹਾਏ ਹਾਏ, ਆ ਚੱਕ ਫਟਾ, ਆ ਲੈ ਲੈ ਲੈ,
ਓ ਗਈ ਕਾਲੇ।
ਆ ਗਈ ਓਏ। ਹੁਣ ਤਾਂ ਨਹੀਂ ਕਾਬੂ ਆਉਂਦੀ।
ਹੁਣ ਬਣਾ ਲੈਂਦੇ ਮੈਨੂੰ ਮਾੜੀ ਜੀ ਤੇ।
ਉਹਨੂੰ ਘਰੇ ਕੋ ਹੱਥੋਂ ਖਿੱਚੀ ਦੱਸ ਤੂੰ ਕਹਿੰਦਾ।
ਨਹੀਂ ਰੋਜਾ ਵਧਾ ਗਈ ਹੁਣ।
ਚੱਲ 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 ਗਾਂ।
ਨਹੀਂ ਰੋਜਾ ਦੋ ਹੱਥ ਕਿਆ ਕੱਟੇ।
ਹੋ ਗਈ ਚਾਲੂ। ਹੁਣ ਲੱਗੇ ਬਾਬੇ ਉਹ ਖਿੱਚੀ ਫਿਰ ਵੰਸ਼ ਨੂੰ ਗਏ, ਵੰਸ਼ ਵੰਸ਼ ਲੱਗਾ ਹੱਥ। ਇਹ ਇੱਕ ਖਿੱਚੀ ਵੇਖੋ, ਖਿੱਚੀ ਵੇਖਿਓ ਇਹਦੇ ਖੱਬੂ ਖੱਬੂ ਵੇਖਿਓ।
ਉਧਰ ਦਿਖਾ ਤੂੰ।
ਏ ਖਿੱਚੀ ਨਾ ਨਹੀਂ ਵੱਢੀ ਜਾਣੀ। ਖਿੱਚੇ ਮਾਰ ਤੁਮ ਕਨੇ ਵੱਟ ਵੱਟ।
ਓਏ
ਖਿੱਚੀ ਤੋਂ ਹਾਸਾ ਆਉਂਦਾ ਨੀ।
ਚੰਗੇ ਭਲੇ। ਉਹ ਮੈਂ
ਚੰਗਾ ਕੰਮ ਫਸੀ ਫਸੀ।
ਰੋਜਾ ਵਧਾ ਕੇ ਤੇ
ਗੁੱਡਾ ਚੜਨ ਡੈ ਪਿਆ ਹੁਣ। ਢਿੱਲਾ ਦੇਈ ਗਾ। ਆਏ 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 ਆਏ, ਆ ਗਈ ਆ।
ਆ ਗਈ ਆ, ਆ ਗਈ ਆ। ਵਾਹ ਵਾਹ ਵਾਹ।
ਹੁਣ ਕਿੱਥੇ ਕਾਬੂ ਆਉਂਦੀ।
ਉਹ ਨਹੀਂ ਉਹ ਚੱਲ ਵੀ ਮਿੱਤਰੋ, ਹੁਣ ਕੋਠਾ ਟੱਪਣਾ ਪਿਆ ਤੁਹਾਡੇ ਭਰਾ ਨੂੰ। ਆਓ ਜੀ ਆਪਣੀ ਪਤੰਗ। ਚੱਲ ਗਾ, ਰਾਤ ਪੈਣ ਦੀ ਆ, ਇੰਨਾ ਟਾਈਮ ਨਹੀਂ ਹੈਗਾ। ਚੱਲ ਗਾ। ਲੋ ਮਿੱਤਰੋ, ਆ ਬੰਦੇ ਨੂੰ ਬਹੁਤ ਐਕਸਪੀਰੀਅੰਸ ਏ। ਚੱਲ ਏ, ਉਹ ਪਾਟ ਗਈ ਮਿੱਤਰੋ, ਕਿੱਡਾ ਫਾੜੀ ਗਿਆ ਜੇ। ਉਹ ਖਿੱਚ ਖਚਾਈ ਹੋ ਗਈ ਜੇ। ਆ ਗਈ ਆ ਉਹ ਦੂਜੀ। ਉਹ ਵੀ ਮਿੱਤਰੋ, ਦਿਨ ਗਿਆ ਢਲ ਤੇ ਆਪਣੇ ਮੂੰਹ ਵੀ ਢਲਣ ਲੱਗ ਪਏ ਕਿਉਂਕਿ ਲੋ ਨਹੀਂ ਨਾ ਆਉਂਦੀ। ਤੇ ਬਾਕੀ ਵੀਰ ਆਪਣਾ ਵੀ ਆ ਗਿਆ, ਆ ਵੀ ਆ ਗਿਆ, ਦੋ ਜਣੇ ਉਹ ਵੀ ਆ ਗਏ ਆ। ਹੁਣ ਪਹਿਲਾਂ ਕੋਈ ਲੱਭਣ ਨਹੀਂ ਡਏ ਤੇ ਹੁਣ ਕਿੰਨੇ ਜਣੇ ਆ ਗਏ ਆ। ਤੇ ਬਾਕੀ ਅੱਜ ਦਾ ਵਲੋਗ ਵਧੀਆ ਲੱਗਾ ਉਹ ਲਾਈਕ ਕਮੈਂਟ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ।